ਅਸ਼ੋਕ ਕੁਮਾਰ ਸਬ ਡਿਵੀਜ਼ਨ ਚੁਗਾਵਾਂ ਇਕਾਈ ਦੇ ਪ੍ਰਧਾਨ ਨਿਯੁਕਤ। ਟੈਕਨੀਕਲ ਸਰਵਿਸ ਯੂਨੀਅਨ ਪੰਜਾਬ ਦੀ ਇੱਕ ਭਰਵੀਂ ਮੀਟਿੰਗ ਸਬ ਡਿਵੀਜ਼ਨ ਚੁਗਾਵਾਂ ਵਿਖੇ ਹੋਈ, ਜਿਸ ਵਿੱਚ ਮੁਲਾਜ਼ਮਾਂ ਵੱਲੋਂ ਦਰਪੇਸ਼ ਮੁਸ਼ਕਲਾਂ ਤੇ ਖੁੱਲ੍ਹ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਸਰਬਸੰਮਤੀ ਨਾਲ ਟੈਕਨੀਕਲ ਸਰਵਿਸ ਯੂਨੀਅਨ ਸਬ ਡਿਵੀਜ਼ਨ ਚੁਗਾਵਾਂ ਦੀ ਇਕਾਈ ਦੀ ਚੋਣ ਵੀ ਕੀਤੀ ਗਈ। ਇਸ ਮੌਕੇ ਭੁਪਿੰਦਰ ਸਿੰਘ ਸ਼ੀਨਾ, ਸੁਵਿੰਦਰ ਸਿੰਘ ਸੰਧੂ, ਅਮਨਬੀਰ ਸਿੰਘ, ਤਰਲੋਚਨ ਸਿੰਘ, ਸਤਪਾਲ ਸਿੰਘ, ਅਵਤਾਰ ਸਿੰਘ, ਹਰਪ੍ਰੀਤ ਸਿੰਘ ਸਮੇਤ ਹੋਰ ਆਗੂ ਵਿਅਕਤੀ ਹਾਜ਼ਰ ਸਨ।
ਜਿਹੜੀ ਚੁਗਾਵਾਂ ਸਬ ਡਿਵੀਜ਼ਨ ਦੇ ਵਿੱਚ ਟੈਕਨੀਕਲ ਸਰਵਿਸ ਯੂਨੀਅਨ ਦੀ ਜੋ ਚੋਣ ਹੋਈ ਆ, ਉਹਦੇ ਵਿੱਚ ਸਰਬਸੰਮਤੀ ਨਾਲ ਚੋਣ ਹੋਈ ਆ। ਇਹ ਚੋਣਾਂ ਜਿਹੜੀਆਂ ਸਾਡੀਆਂ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਟੈਕਨੀਕਲ ਸਰਵਿਸ ਯੂਨੀਅਨ ਜਿਹੜੀ ਆ, ਸਿਰਮੌਰ ਜਥੇਬੰਦੀ ਪੰਜਾਬ ਦੀ ਜਿਹੜੀ ਚੱਲਦੀ ਆ ਰਹੀ ਆ, ਉਹਦੇ ਸੰਵਿਧਾਨ ਮੁਤਾਬਕ ਜਿਹੜੀਆਂ ਇਹ ਚੋਣਾਂ ਹੋਈਆਂ ਨੇ।
ਤੇ ਡਿਵੀਜ਼ਨ ਵੱਲੋਂ ਜਿਹੜੇ ਮੇਰੇ ਸੀਨੀਅਰ ਲੀਡਰ ਸਭ ਪਹੁੰਚੇ ਨੇ, ਮੈਂ ਬਹੁਤ ਬਹੁਤ ਉਹਨਾਂ ਦਾ ਫੇਰ ਵੀ ਧੰਨਵਾਦ ਕਰਦਾ ਪਹੁੰਚਣ ਦੇ ਵਿੱਚ। ਤੇ ਮੈਂ ਵਿਸ਼ਵਾਸ ਦਿਵਾਉਣਾ ਆਪਣੇ ਵੱਲੋਂ, ਜੋ ਜ਼ਿੰਮੇਵਾਰੀ ਮੇਰੇ ਸਿਰ ਤੇ ਜ- ਜਥੇਬੰਦੀ ਨੇ ਪਾਈ ਆ, ਮੈਂ ਆਪਣੀ ਤਨ ਮਨ ਤੇ ਪੂਰੀ ਨਾਲ ਨਿਭਾਊਂਗਾ।